ਉਹਨਾਂ ਦਾ ਫੋਨ ਆਇਆ ਸੀ, ਕਹਿੰਦੇ ਭੂਆ ਆਈ ਜਾਂਦੀ ਐ ਤੇ ਭੂਆ ਹੈ ਤਾਂ ਥੋੜੀ ਜਿਹੀ ਕੰਜੂਸ ਸੀ, ਲੜਾਈ ਖੋਰੀ ਜੀ ਹੈਗੀ ਆ, ਤੇ ਚੱਲ ਭਾਈ ਸਾਂਭਣੀ ਪਊਗੀ। ਜੇ ਮੇਰੀ ਸੱਸ ਹੁੰਦੀ ਤਾਂ ਉਹ ਵੀ ਸੰਭਾਲਦੀ, ਹੁਣ ਚੱਲ ਉਹ ਤਾਂ ਹੈ ਨਹੀਂ ਤੇ ਮੈਨੂੰ ਹੀ ਸੰਭਾਲਣੀ ਪਊਗੀ, ਜੇ ਸਾਂਭੀਏ ਤਾਂ, ਜੇ ਨਾ ਸਾਂਭੀਏ ਤਾਂ।
ਪ੍ਰੀਤ।
ਹਾਂ ਭੂਆ, ਆ ਜਾਓ ਆ ਜਾਓ, ਨੰਗੇ ਹੋ, ਆ ਜਾਓ ਆ ਜਾਓ ਭੂਆ ਆ ਜਾਓ।
ਓਹੋ,
ਕਿਵੇਂ ਭੂਆ ਹਫੇ ਭਾਈ ਜੀ ਆ?
ਮੈਨੂੰ ਕਿਹੜਾ ਕੋਈ ਲੈਣ ਗਿਆ ਸੀ?
ਓਹੋ, ਤੇ ਉਹ ਤਾਂ ਭੂਆ ਹੈ ਨਹੀਂ ਸੀ, ਉਹ ਤਾਂ ਵਿਚਾਰੇ ਗਏ ਹੋਏ ਸੀਗੇ, ਤਾਂ ਘਰੇ ਕੋਈ ਵੀ ਨਹੀਂ ਸੀਗਾ। ਮੈਂ ਵੀ ਗੁਰੂ ਘਰੇ ਗਈ ਸੀ, ਗੁਰੂ ਘਰੋਂ ਆ ਕੇ ਤੇ ਹੁਣ ਬੈਠੀ ਸੀਗੀ ਤੇ ਇੰਨੇ ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਭੂਆ ਆਈ ਜਾਂਦੀ ਹੈ।
ਹਾਂ,
ਚੱਲ ਮੈਂ ਕਿਹਾ ਬਈ ਜੀ ਆਇਆਂ ਨੂੰ, ਭੂਆ ਆਈ ਜਾਂਦੀ ਤਾਂ ਉਹਦਾ ਵੀ ਘਰ ਆ।
ਤੇ ਤੂੰ ਗੁਰੂ ਘਰ ਤੋਂ ਆ ਗਈ, ਚਲੋ ਉਹ ਤਾਂ ਠੀਕ ਹੈ, ਤੇ ਇੱਥੇ ਬੈਠੀ ਕੀ ਕਰਦੀ ਐ? ਘਰ ਦਾ ਕੰਮ ਤਾਂ ਤੇਰਾ ਸਾਰਾ ਪਿਆ, ਬੋਕਰ ਤੇਰੀ ਕੱਢਣ ਵਾਲੀ ਪਈ ਐ, ਭਾਂਡੇ ਤੇਰੇ ਮਾਂਜਣ ਵਾਲੇ ਪਏ ਐ।
ਭੂਆ ਥੱਕ ਗਈ ਸੀ, ਸਵੇਰੇ ਸਵੇਰੇ ਸਦਿਆਂ ਜਾਣਾ ਵਾਹਵਾ ਦੂਰ ਪੈ ਜਾਂਦਾ ਗੁਰੂ ਘਰ ਆਪਾਂ ਨੂੰ।
ਹਾਂ, ਤੁਸੀਂ ਤਾਂ ਥੱਕ ਗਏ ਤੇ ਮੈਂ ਅਸੀਂ ਨਹੀਂ ਥੱਕੇ, ਅਸੀਂ ਤਾਂ ਉਮਰ ਲੈ ਰੱਖੀ, ਤੁਸੀਂ ਤਾਂ ਕੱਲ੍ਹ ਦੀ ਜਵਾਨ ਧੀਆਂ ਹੋ। ਤੇ ਲਿਫਾਫੇ 'ਚ ਕੀ ਐ?
ਇਹ ਤਾਂ ਭੂਆ ਮੈਂ ਸਵੇਰੇ ਸਵੇਰੇ ਨਾ ਚਾਹ ਨਹੀਂ ਚੰਗੀ ਲੱਗਦੀ, ਬਿਸਕੁਟ ਕੁਰਕੁਰੇ।
ਲੈ ਲੜੀਆਂ ਹੀ ਲਿਆ ਰੱਖੀਆਂ, ਲੈ ਕਾਜੂ ਹੋਰ ਲਿਆ ਰੱਖੇ ਐ, ਕਾਹਦੇ ਵਾਸਤੇ ਲੈ ਕੇ ਆਏ ਹੋ?
ਇਹ ਭੂਆ ਸਵੇਰੇ ਸਵੇਰੇ ਅਸੀਂ ਖਾਂਦੇ ਹੁੰਦੇ ਆ, ਚਾਹ ਚੰਗੀ ਨਹੀਂ ਲੱਗਦੀ ਇਹਨਾਂ ਬਿਨਾਂ।
ਹਾਂ, ਤੁਸੀਂ ਨਾ ਮੇਰੇ ਭ- ਭਰਾ ਨੂੰ ਪੂਰਾ ਕਰਜ਼ਾਈ ਕਰ ਦੋ। ਪਹਿਲਾਂ ਮੇਰੀ ਭਾਬੀ ਹੁੰਦੀ ਸੀਗੀ, ਮਰਨੇ ਮਰ ਗਈ, ਉਹਦੀ ਦਵਾਈ ਨਹੀਂ ਛੁੱਟੀ, ਉਹ ਮੇਰੇ ਭਰਾ ਨੂੰ ਜਮਾ ਕੰਗਾਲ ਕਰਕੇ ਗਈ ਸੀ। ਹੁਣ ਤੁਸੀਂ ਹੋ, ਕਿਉਂ ਅਸੀਂ ਖਾਂਦੇ ਨਹੀਂ, ਸਾਨੂੰ ਚਾਹ ਨਹੀਂ ਚੰਗੀ ਲੱਗਦੀ? ਐ ਕਰੋ, ਆਹ ਸਮਾਨ ਤਾਂ ਨਾ ਮੈਂ ਮੇਰੇ ਪੋਤਿਆਂ ਪੋਤੀਆਂ ਵਾਸਤੇ ਲੈ ਜਾਂਦੀ ਆ, ਠੀਕ ਹੈ?
ਭੂਆ ਚੱਲ ਕੋਈ ਨਹੀਂ, ਮੈਂ ਹੋਰ ਲੈ ਆਉਂਗੀ।
ਹਾਂ, ਹੋਰ ਲਿਆਉਂਗੀ, ਉਹ ਕਿਹੜਾ ਫ੍ਰੀ ਆ ਜਾਊਗਾ, ਉਹ ਵੀ ਪੈਸੇ ਦਾ ਹੀ ਆਊਗਾ। ਕੋਈ ਨਾ ਘਰ ਨੂੰ ਸੰਭਾਲ ਲਓ, ਜਿੰਨਾ ਕਰਜ਼ਾ ਕਰੋਗੇ ਨਾ ਮੇਰੇ ਭਰਾ ਦੇ, ਮੇਰਾ ਭਰਾ ਉਨਾ ਹੀ ਥੱਲੇ ਹੋਊਗਾ।
ਚਲੋ ਭੂਆ ਕੋਈ ਨਹੀਂ, ਤੁਸੀਂ ਰੱਖ ਲਓ ਆ।
ਰੱਖ ਲਓ, ਨਹੀਂ ਰੱਖ ਲੈ।
ਹਾਂ ਕੋਈ ਨਹੀਂ, ਚੱਲ ਰੱਖ ਲਓ।
ਹਾਂ, ਤੁਹਾਨੂੰ ਤਾਂ ਇਹ ਅਕਲ ਨਹੀਂ, ਭੂਆ ਆਈ ਹੈ, ਕੋਈ ਭੂਆ ਨੂੰ ਸਤਿ ਸ੍ਰੀ ਅਕਾਲ, ਕੋਈ ਪੈਰੀ ਲਾਉਣੇ ਹੈ।
ਭੁੱਲ ਗਈ ਸੀ ਭੂਆ ਮੈਂ।
ਹਾਂ, ਭੁੱਲੀ ਵੀ ਜੰਮੀ ਹੈ, ਬਸ ਕਰ ਹੁਣ ਬਹਿ ਜਾ। ਹਾਂ
ਹੋਰ ਭੂਆ ਆ ਗਏ ਤੁਸੀਂ, ਸਫ਼ਰ ਕਿਵੇਂ ਰਿਹਾ?
ਹਾਂ ਆ ਗਏ, ਆਈ ਨੂੰ ਤਾਂ ਨਾ ਮੈਨੂੰ ਪੰਜਾਹ ਸਾਲ ਹੋ ਗਏ, ਤੇ ਮੇਰੇ ਭਰਾ ਘਰੇ ਆਈ ਨੂੰ ਨਾ ਮੈਨੂੰ ਪੰਜ ਮਿੰਟ ਸੈਂਤੀ ਸੈਕਿੰਡ ਹੋ ਗਏ, ਮੈਨੂੰ ਕਿਸੇ ਨੇ ਅੱਜ ਤੱਕ ਪਾਣੀ ਨਹੀਂ ਪਿਆਇਆ।
ਹਾਏ ਭੂਆ ਚੱਲ ਮੈਂ ਲਿਆਉਣੀ, ਮੈਂ ਵੀ ਥੱਕੀ ਆਈ ਸੀ, ਭੁੱਲ ਗਈ ਥੋੜਾ ਜਿਹਾ।
ਹਾਂ ਨਹੀਂ ਤੂੰ ਆਰਾਮ ਕਰ ਲੈ, ਥੱਕੀ ਨਾ।
ਕੋਈ ਨਹੀਂ ਬੈਠੋ ਤੁਸੀਂ। ਨਹੀਂ ਨਹੀਂ ਕੋਈ ਨਹੀਂ, ਤੁਸੀਂ ਬੈਠੋ ਆਈ।
ਗੱਲਾਂ ਵੇਖ।
ਓਹੋ ਭੂਆ ਤਾਂ ਆਉਣ ਸਾਰ ਹੀ ਲੱਗ ਗਈ। ਮੈਂ ਵੀ ਥੋੜਾ ਜਿਹਾ ਹਨਾ, ਮੈਂ ਵੀ ਥੱਕੀ ਸੀ, ਯਾਦ ਨਹੀਂ ਰਿਹਾ। ਲੈ ਭੂਆ ਦੇ ਨਾ ਪੈਰੀ ਹੱਥ ਲਾਏ ਨਾ ਪਾਣੀ। ਲੈ ਪਾਣੀ ਤਾਂ ਮੈਂ ਹੁਣ ਲੈ ਜਾਂਦੀ ਉਹਦੇ ਵਾਸਤੇ। ਉਹ ਵੀ ਘਾਬਰੇ, ਸੱਚੀ ਗੱਲ ਆ ਉਹਦੀ ਵੀ।
ਆ ਲਓ ਭੂਆ ਜੀ ਪਾਣੀ। ਭੂਆ ਜੀ ਹੈਂ ਕੀ ਵੇਖਦੇ ਹੋ, ਪਾਣੀ ਨਹੀਂ ਪੀਣਾ?
ਸੰਦੀਪ, ਆਹ ਗਲਾਸ ਕਦੋਂ ਲਿਆਂਦੇ ਐ?
ਹਾਂਜੀ। ਇਹ ਤਾਂ ਭੂਆ ਲਿਆਂਦੇ ਸੀਗੇ ਆ, ਥੋੜੇ ਦਿਨ ਹੀ ਹੋ ਗਏ ਲਿਆਂਦਿਆਂ ਨੂੰ। ਮੈਂ ਕਿਹਾ ਚਲੋ ਕੋਈ ਆਇਆ ਗਿਆ ਉਹਦੇ ਚ ਪਾਣੀ ਪਿਆਉਣਾ ਪੈਂਦਾ, ਦੇਣਾ ਪੈਂਦਾ ਅਗਲੇ ਨੂੰ, ਭੈੜਾ ਲੱਗਦਾ ਦੂਜਿਆਂ 'ਚ।
ਹਾਂ, ਉਹੀ ਫੇਰ ਹੋ ਗਈ ਨਾ ਖਰਚੇ ਵਾਲੀ ਗੱਲ। ਮੈਂ ਤੁਹਾਨੂੰ ਕਿਹਾ ਜਿੰਨਾ ਹੱਥ ਘੁੱਟ ਕੇ ਚੱਲੋਗੇ ਉਨਾ ਫਾਇਦਾ ਰਹੂਗਾ, ਤੁਸੀਂ ਖਰਚਾ ਨਾ ਕਰਿਆ ਕਰੋ। ਤੂੰ ਐ ਕਰ, ਆਹ ਗਲਾਸ ਦਾ ਪਾਣੀ ਪੁਰਾਣੇ ਗਲਾਸ 'ਚ ਪਾ ਕੇ ਲਿਆ ਤੇ ਆਹ ਗਲਾਸ ਮੈਨੂੰ ਦੇ। ਤੁਸੀਂ ਨਾ ਖਰਚੇ ਕਰਨ ਤੋਂ ਬਾਜ ਨਹੀਂ ਆਂਦੇ।
ਤੈਨੂੰ ਭੂਆ ਹੋਰ ਲਿਆ ਦਾਂਗੇ, ਤੁਸੀਂ ਪਾਣੀ ਪੀ ਲਓ ਇਹਦੇ 'ਚ।
ਅੱਛਾ, ਹੋਰ ਲਿਆ ਦੋਗੇ?
ਹਾਂ।
ਉਹੀ ਗੱਲ ਫੇਰ, ਉਹ ਫ੍ਰੀ ਚ ਆਉਣਗੇ, ਫਿਰ ਫਿਰ ਪੈਸੇ ਲੱਗਣਗੇ ਤੁਹਾਨੂੰ। ਐਵੇਂ ਹੈ ਵੀ ਜਿਹੜਾ ਮੇਰਾ ਭਰਾ ਕਮਾ ਕੇ ਲਿਆਊਗਾ, ਸ਼ਾਮ ਨੂੰ ਉਹ ਲਾ ਕੇ ਸਾਫ਼ ਕਰਕੇ ਫਿਰ ਸੋਣਾ ਹੈ। ਆਹ ਗਲਾਸ ਸਟੀਲ ਵਾਲੇ ਗਲਾਸ 'ਚ ਪਾਣੀ ਪਾ ਕੇ ਲਿਆ ਕੇ ਦੇ ਤੇ ਇਹ ਗਲਾਸ ਦਾ ਡੱਬਾ ਮੈਨੂੰ ਲਿਆ ਕੇ ਦੇ।
ਹੋ ਹੋਰ ਲਿਆ ਦਿੰਦੀ ਭੂਆ ਮੈਂ ਗਲਾਸ ਤਾਂ।
ਨਾ ਨਾ, ਮੈਂ ਤਾਂ ਨਹੀਂ, ਮੈਂ ਤਾਂ ਪੁਰਾਣੇ ਗਲਾਸ 'ਚ ਹੀ ਪਾਣੀ ਪੀ ਲੂੰਗੀ। ਤੁਹਾਨੂੰ ਨਵੇਂ ਨਵੇਂ ਚੋਂਚ ਆਉਂਦੇ, ਮੈਨੂੰ ਨਹੀਂ ਆਉਂਦੇ।
ਅੜੀ ਕਰ ਲਈ ਭੂਆ ਨੇ। ਆ ਲਓ ਭੂਆ ਪਾਣੀ, ਉਹ ਮੈਂ ਪੈਕ ਕਰਕੇ ਤੁਹਾਡਾ ਰੱਖਿਆ, ਜਦੋਂ ਤੁਸੀਂ ਜਾਓਗੇ ਨਾ ਉਦੋਂ ਤੁਹਾਨੂੰ ਦੇ ਦਿਆਂਗੇ।
ਉਹ ਤਾਂ ਠੀਕ ਹੈ, ਹੁਣ ਦੇਖ ਤੂੰ ਸਟੀਲ ਦੇ ਗਲਾਸ 'ਚ ਪਾਣੀ ਪਿਆਇਆ ਤੇ ਨਾਲ ਤਾਂ ਮੇਰੀ ਆਤਮਾ ਖੁਸ਼ ਹੋ ਜੂਗੀ, ਨਾਲੇ ਮੈਂ ਖੁਸ਼।
ਹਾਂ। ਹਾਂ। ਚੱਲ ਕੋਈ ਨਹੀਂ ਭੂਆ, ਉਹ ਤੁਸੀਂ ਲੈ ਜਾਓ, ਪੈਕ ਕਰਤਾ।
ਉਹ ਤਾਂ ਠੀਕ ਹੈ, ਤੁਸੀਂ ਨਾ ਖਰਚੇ ਕਰਨੇ ਬੰਦ ਕਰ ਦਿਓ, ਠੀਕ ਹੈ? ਮੇਰੇ ਭਰਾ ਦੇ ਸਿਰ 'ਚ ਜਿੰਨੇ ਬਾਲ ਨਹੀਂ ਉਨਾ ਮੇਰੇ ਭਰਾ ਦੇ ਕਰਜ਼ਾ ਹੈ।
ਕੋਈ ਨਹੀਂ ਭੂਆ, ਤੁਸੀਂ ਪਾਣੀ ਪੀ ਲਓ। ਕੰਜੂਸ ਹੀ ਬੜੀ ਭੂਆ ਤਾਂ।
ਕੀ ਬੋਲਦੀ ਐ?
ਕੁਛ ਨਹੀਂ ਭੂਆ, ਮੈਂ ਕਿਹਾ ਚੱਲ ਠੰਡਾ ਸੀ ਪਾਣੀ ਐਂ ਪੁੱਛ।
ਕਿਵੇਂ ਦਾ ਹੀ ਸੀ, ਮੈਂ ਤਾਂ ਪੀ ਲਿਆ, ਡੱਫ ਲਿਆ ਮੈਂ ਤਾਂ।
ਠੀਕ ਹੈ ਚਲੋ, ਮੈਂ ਚੱਲ ਚਾਹ ਧਰਦੀ ਹਾਂ, ਤੁਸੀਂ ਬੈਠੋ।
ਹਾਂ, ਚਾਹ ਚੂ ਤਾਂ ਰਹਿਣ ਦੇ ਮੈਨੂੰ ਨਾ ਇੱਥੇ ਬੈਠੀ ਨੂੰ, ਮੇਰੇ ਤਾਂ ਪੈਰ ਲਮਕਾ ਲਮਕਾ ਪੈਰ ਸੁੱਜੇ ਪਏ ਐ।
ਹਾਂ। ਹਾਂ।
ਕੋਈ ਅੰਦਰ ਮੰਜਾ ਢਾ ਕੇ ਦੇ ਮੈਨੂੰ।
ਠੀਕ ਹੈ ਚਲੋ, ਠੀਕ ਹੈ।
ਹਾਂ ਠੀਕ ਹੈ, ਠੀਕ ਹੈ, ਮਿੱਠੀ ਹੈ ਮੂੰਹ ਦੀ।
ਹਾਂ ਭੂਆ।
ਬੈਗ ਚੁੱਕ ਤੇ ਆ ਬੈਗ ਨਾ ਜਿੱਥੇ ਮੈਂ ਬੈਠਾ ਉੱਥੇ ਹੋਣਾ ਚਾਹੀਦਾ, ਕਿਤੇ ਐਵੇਂ ਨਾ ਹੋਵੇ ਬੈਗ ਤੁਸੀਂ ਅੰਦਰ ਰੱਖ ਦੋ।
ਹਾਂ। ਹਾਂ। ਠੀਕ ਹੈ ਭੂਆ। ਆ ਜਾਓ ਭੂਆ, ਆ ਜਾਓ, ਅੰਦਰ ਆ ਜਾਓ। ਆ ਜਾਓ ਭੂਆ, ਆ ਜਾਓ, ਇੱਥੇ ਬੈਠੋ ਇੱਥੇ।
ਇੱਥੇ ਆ ਕੇ ਮੈਨੂੰ ਸ਼ਾਂਤੀ ਆ ਗਈ।
ਅੱਛਾ।
ਓਹੋ, ਆ ਬੈਗ ਜਿੱਥੇ ਮੈਂ ਬੈਠਾ ਨਾ ਮੇਰੇ ਸਰਾਣੇ ਹੋਣਾ ਚਾਹੀਦਾ।
ਹਾਂ। ਇਹ ਚ ਕੀ ਹੈ ਭੂਆ, ਜਾਂ ਕੋਈ ਸੋਨਾ ਸੋਨਾ ਰੱਖੀ ਬੈਠੇ ਹੋ ਕਿ ਕੋਈ ਕੀਮਤੀ ਚੀਜ਼, ਹੀਰੇ ਹੂਰੇ?
ਸਾਰੀ ਪੂੰਜੀ ਇਹਦੇ 'ਚ ਹੈ। ਇੱਕ ਤਾਂ ਸੂਟ ਹੈ ਮੇਰਾ ਜਿਹੜਾ ਕਿਰਾਏ ਦੇ ਪੈਸੇ ਉਹ ਵੀ ਇਹਦੇ 'ਚ ਹੈ।
ਹਾਂ। ਅੱਛਾ।
ਆਹ ਹੀ ਤਾਂ ਹੈਗਾ ਮੇਰੇ ਕੋਲੇ।
ਤੇ ਭੂਆ ਇੱਕੋ ਹੀ ਸੂਟ ਲੈ ਕੇ ਆਏ ਹੋ?
ਹਾਂ ਭਾਈ, ਮੈਂ ਨਹੀਂ ਖਰਚਾ ਕਰਦੀ, ਮੈਂ ਤਾਂ ਆਹ ਪਾ ਕੇ ਆਈ, ਇੱਕ ਨਾਲ ਲੈ ਕੇ ਆਈ, ਬਸ ਧੋ ਲਿਆ ਤੇ ਇੱਕ ਪਾ ਲਿਆ, ਇੱਕ ਧੋ ਲਿਆ ਤੇ ਇੱਕ ਪਾ ਲਿਆ, ਬਸ।
ਹਾਂ। ਓ ਹੋ ਹੋ।
ਮੈਂ ਤੁਹਾਡੇ ਵਾਂਗੂ ਨਹੀਂ ਖਰਚੇ ਕਰਦੀ, ਉਹ ਵੀ ਲਿਆਂਦਾ, ਉਹ ਵੀ ਲਿਆਂਦਾ। ਆਹ ਮੈਂ ਵੇਖਿਆ ਤੁਸੀਂ ਤਾਂ ਹਰੇਕ ਹੀ ਚੀਜ਼ ਆਹ ਵੀ ਹੁਣ ਲਿਆਂਦੀ, ਆਹ ਵੀ ਹੁਣ ਲਿਆਂਦੀ। ਤੁਸੀਂ ਤਾਂ ਮੇਰੇ ਭਰਾ ਨੂੰ ਨਾ ਜਿਵੇਂ ਤੁਸੀਂ ਖਰਚਾ ਕਰਦੇ ਹੋ, ਮੇਰੇ ਭਰਾ ਨੂੰ ਰੋਡ ਤੇ ਆਂਦੇ ਦੇਰ ਨਹੀਂ ਲੱਗਣੀ।
ਤੇ ਭੂਆ ਜਿਹੜੀਆਂ ਚੀਜ਼ਾਂ ਚਾਹੀਦੀਆਂ ਉਹ ਲਿਆਉਣੀਆਂ ਹੀ ਪੈਂਦੀਆਂ ਘਰੇ, ਕਰੀਏ ਕੀ ਹੁਣ?
ਸਾਰਾ ਕੁਝ ਘਰੇ ਹੈਗਾ, ਕੀ ਗੱਲ?
ਅਸੀਂ ਤਾਂ ਕੁਛ ਨਹੀਂ ਲੈ ਕੇ ਆਂਦੇ, ਅਸੀਂ ਨਾ ਭੁੱਖੇ ਸੌਂਦੇ ਆ।
ਉਹ ਤਾਂ ਤੁਹਾਡੀ ਗੱਲ ਠੀਕ ਹੈ ਭੂਆ, ਨਵੇਂ ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ ਥੋੜ੍ਹਾ ਥੋੜ੍ਹਾ।
ਨਵੇਂ ਜ਼ਮਾਨੇ ਦਾ ਖੂਹ 'ਚ ਡਿੱਗਣਗੇ, ਤੁਸੀਂ ਵੀ ਖੂਹ 'ਚ ਡਿੱਗ ਜਾਓ।
ਚੱਲ ਭੂਆ, ਤੁਸੀਂ ਤਾਂ ਘਾਬਰ ਬਾਹਲੀ ਛੇਤੀ ਜਾਂਦੇ ਹੋ।
ਤੈਂ ਦੱਸ, ਆ ਬਾਲੀਆਂ ਕਦੋਂ ਕਰਾਈਆਂ?
ਇਹ ਭੂਆ ਐਨੀਵਰਸਰੀ ਤੇ ਲਿਆ ਕੇ ਦਿੱਤੀਆਂ ਸੀ ਉਹਨਾਂ ਨੇ।
ਫੇਰ ਖਰਚਾ? ਤੁਸੀਂ ਨਹੀਂ ਮੇਰੇ ਭਰਾ ਨੂੰ ਜੀਣ ਦਿੰਦੇ। ਮੇਰਾ ਭਰਾ ਤਾਂ ਦਿਨਾਂ 'ਚ ਹੀ ਰੋਡ ਤੇ ਆ ਜਾਊਗਾ। ਆ ਬਾਲੀਆਂ ਲਾ ਕੇ ਨਾ ਮੈਨੂੰ ਦੇ ਦੇ। ਤੇਰਾ ਮੂੰਹ ਤਾਂ ਲੰਬਾ ਲੰਬਾ ਹੈ, ਤੇਰੇ ਨਹੀਂ ਜੱਚਦੀਆਂ, ਮੇਰਾ ਗੋਲ ਮੂੰਹ ਹੈ, ਮੇਰੇ ਮੂੰਹ ਤੇ ਜ਼ਿਆਦਾ ਫਬਣਗੀਆਂ।
ਭੂਆ, ਹੋਰ ਲਿਆ ਦਿਆਂਗੇ ਤੁਹਾਨੂੰ।
ਲੈ ਹੋਰ ਲਿਆ ਦਾਂਗੇ, ਹੋਰ ਕੀ ਬਿਨਾਂ ਪੈਸੇ ਤੋਂ ਆ ਜਾਣਗੀਆਂ? ਲਾ ਕੇ ਦੇ।
ਲੈ ਭੂਆ ਤਾਂ ਖੜੇ ਹੀ ਪੈ ਗਈ। ਆ ਲਓ ਭੂਆ।
ਮੈਨੂੰ ਤਾਂ ਲੱਗਦਾ ਡੇਢ ਤੋਲੇ ਦੀਆਂ ਹੈ।
ਹਾਂ ਭੂਆ, ਹੁਣੇ ਤੁਹਾਨੂੰ ਦੱਸੀ ਜਾਂਦੀ ਆ।
ਇਹ ਤੇਰੇ ਨਹੀਂ ਫਬਣੀਆਂ। ਬੰਦਾ ਚੀਜ਼ ਲੈ ਕੇ ਆਵੇ, ਢੰਗ ਦੀ ਲੈ ਕੇ ਆਵੇ। ਆ ਤਾਂ ਗੋਲ ਗੋਲ ਮੂੰਹ ਤੇ ਜੱਚਦੀਆਂ।
ਤੇ ਭੂਆ ਫਿਰ ਮੇਰੇ ਕੰਨ ਸੁੰਨੇ ਹੋ ਗਏ, ਤੁਹਾਡੀਆਂ ਬਾਲੀਆਂ ਦੇ ਦਿਓ।
ਮੇਰੀਆਂ ਵਾਲੀਆਂ?
ਹਾਂ।
ਨਾ ਪੁੱਤ, ਮੇਰੀਆਂ ਤਾਂ ਵਿਆਹ ਦੀਆਂ ਵਾਲੀਆਂ, ਮੈਂ ਕਿਵੇਂ ਦੇ ਦਾਂ?
ਤੁਹਾਡੇ ਵਾਸਤੇ ਰੋਟੀ ਪਕਾਵਾਂ?
ਰੋਟੀ ਉਹ ਰੋਟੀ ਤੂੰ ਬਾਅਦ ਚ ਬਣਾਈ।
ਹਾਂ।
ਇਹ ਆ ਵੇਖ, ਤੈਨੂੰ ਮੈਂ ਕਿਹਾ ਨਾ ਸਾਰਾ ਸਮਾਨ ਹੀ ਮੇਰਾ ਬੈਗ 'ਚ ਹੈ। ਇਹ ਮੇਰੇ ਹੈਗਾ ਸ਼ੂਗਰ ਤੇ ਆਹ ਦਵਾਈ ਲਿਆ ਕੇ ਦੇ ਪਹਿਲਾਂ ਮੈਨੂੰ।
ਹੂੰ। ਇੰਨੀ ਦਵਾਈ ਦੀ ਲਿਸਟ ਐਡੀ ਵੱਡੀ?
ਐਡੀ ਵੱਡੀ ਨੂੰ ਕੀ ਹੈ, ਉਤਲੀਆਂ ਤਾਂ ਤੇਜ਼ਾਬ ਵਾਲੇ ਐ ਤੇ ਆਹ ਸ਼ੂਗਰ ਵਾਲੀ ਐ ਤੇ ਆਹ ਰਾਤ ਨੂੰ ਨੀਂਦ ਨਹੀਂ ਆਉਂਦੀ ਉਹਦੀ ਗੋਲੀ ਐ।
ਹਾਂ। ਹੁਣ ਖਰਚਾ ਨਹੀਂ ਹੁੰਦਾ?
ਕੀ ਬੋਲੀ ਜਾਨੀ ਐ?
ਕੁਛ ਨਹੀਂ ਭੂਆ, ਮੈਂ ਕਿਹਾ ਹੁਣੇ ਮੰਗਵਾ ਦਿੰਨੀ ਆ, ਚੱਲ ਲੋੜ ਹੈ।
ਮੰਗਾ ਕੇ ਤਾਂ ਨਹੀਂ ਦਿੰਦੀ, ਤੂੰ ਲਿਆ ਕੇ ਦੇ ਮੈਨੂੰ ਜਾ ਕੇ। ਕੀ ਤਾਂ ਮੇਰਾ ਭਰਾ ਕਦੋਂ ਆਊਗਾ, ਆਹ ਭਤੀਜਾ ਕਦੋਂ ਆਊਗਾ, ਤੇ ਉਹ ਪ੍ਰੀਤ ਕਿੱਥੇ ਐ?
ਚੱਲ। ਉਹ ਤਾਂ ਭੂਆ ਕਾਲਜ ਗਈ ਹੈ ਪੜ੍ਹਨ।
ਕੀ?
ਕਾਲਜ ਗਈ ਹੈ ਪੜ੍ਹਨ।
ਹਾਏ, ਫਿਰ ਫਿਰ ਖਰਚਾ। ਕਾਲਜ ਦੀ ਫੀਸ ਘੱਟ ਨਹੀਂ ਹੁੰਦੀ, ਵੀਹ ਪੱਚੀ ਹਜ਼ਾਰ ਤਾਂ ਸਾਲ ਦੀ ਫੀਸ ਹੁੰਦੀ ਐ।
ਭੂਆ ਅੱਜ ਕੱਲ੍ਹ ਤੁਹਾਨੂੰ ਪਤਾ ਪੜ੍ਹੇ ਲਿਖੇ ਦੀ ਹੈਗੀ ਹੈ ਲੋੜ ਹੈ ਨਾ, ਕੀ ਪਤਾ ਕੋਈ ਜਵਾਕ ਦੀ ਕਿਸਮਤ ਬਦਲ ਹੀ ਜਾਵੇ।
ਨਾ ਨਾ ਨਾ, ਕੋਈ ਕਿਸਮਤ ਨਹੀਂ। ਜੇ ਕਿਸਮਤ ਬਦਲੂਗੀ ਨਾ, ਰਿਸ਼ਵਤ ਦੇਣੀ ਪੈਂਦੀ ਐ। ਰਿਸ਼ਵਤ ਵਾਸਤੇ ਥੱਬੇ ਥੱਬੇ ਨੋਟ ਚਾਹੀਦੇ ਐ। ਫਿਰ ਫਿਰ ਪੈਸੇ ਦੀ ਥੋ। ਅੱਜ ਕੱਲ ਮੈਂ ਦੱਸਾਂ, ਕੋਈ ਨੌਕਰੀਆਂ ਨਹੀਂ ਪਈਆਂ, ਮਾਂਜੇ ਦੇ ਜੁੱਠੇ ਭਾਂਡੇ ਹੀ ਆ ਉਹਨੇ। ਉਹਨੂੰ ਸਕੂਲੋਂ ਹਟਾ ਲੈ।
ਤੇ ਜੇ ਭੂਆ ਉਹ ਨੌਕਰੀ ਉਹਦੀ ਆ ਗਈ ਕੋਈ ਕਿੱਧਰੋਂ ਤੇ ਫਿਰ ਤਾਂ ਲਿਆਊਗੀ ਵਿਚਾਰੀ ਕਮਾ ਕੇ।
ਨਾ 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 ਨਾ, ਅਸੀਂ ਬਥੇਰੇ ਜਵਾਕਾਂ ਨੂੰ ਪੜਾਇਆ ਸੀ, ਉਹ ਵੇਖ ਲੈ ਸਾਰੇ ਘਰੇ ਭਾਂਡੇ ਹੀ ਮਾਂਜਦੇ ਤੇ ਇੱਕ ਜਣੇ ਕੋਈ ਕਿਸੇ ਦੀ ਦੁਕਾਨ ਤੇ ਲੱਗਾ, ਕੋਈ ਕੁਛ। ਮੇਰੇ ਭਰਾ ਨੂੰ ਨਾ ਕਹਿ ਕੇ ਤੇ ਉਹਨੂੰ ਸਕੂਲੋਂ ਹਟਾ ਲਓ।
ਚੱਲ ਭੂਆ ਉਹ ਤੁਸੀਂ ਕਹਿ ਦਿਓ।
ਤੂੰ ਕਹਿੰਦੀ ਨੀ, ਤੂੰ ਹੀ ਤਾਂ ਲਾਇਆ ਹੋਊ, ਤੂੰ ਹੀ ਤਾਂ ਉਂਗਲ ਲਾਈ ਹੋਊਗੀ ਵੀ ਕਾਲਜ ਜਾਇਆ ਕਰ।
ਤੇ ਭੂਆ ਫਿਰ ਅੱਜ ਕੱਲ੍ਹ ਜ਼ਮਾਨਾ ਵੀ ਤਾਂ ਉਹ ਜਿਹਾ ਵੇਖਣਾ ਪੈਂਦਾ, ਉਹ ਤੁਹਾਡੇ ਵੇਲੇ ਜ਼ਮਾਨੇ ਹੋਰ ਸੀਗੇ, ਉਦੋਂ ਚੱਲ ਗਈ ਗੱਡੀ। ਜੱਟ ਦੀ ਖੇਤ ਦੀ ਵੱਟ ਹੁੰਦੀ ਨਾ, ਉਹ ਤੇ ਵੀ ਪੜ੍ਹਿਆ ਲਿਖਿਆ ਸਿਰੀ ਭਾਲਦੇ ਆ।
ਤੂੰ ਰਹਿਣ ਦੇ, ਬੜੀ ਸਿਆਣੀ ਨਾ ਬਣ, ਠੀਕ ਹੈ ਨਾ? ਆ ਉਮਰ ਮੈਂ ਐਵੇਂ ਲੱਤੀ ਆ, ਚਿੱਟੇ ਵਾਲ ਨਾ ਮੇਰੇ ਧੁੱਪ 'ਚ ਨਹੀਂ ਆਏ, ਉਮਰ ਨਾਲ ਆਏ ਐ।
ਤੂੰ ਹੁਣ ਵਾਲੀ ਗੱਲਾਂ ਦਾ ਮਾਰਨਾ, ਜਾ ਕੇ ਮੈਨੂੰ ਦਵਾਈ ਲਿਆ ਦੇ।
ਚੱਲ ਠੀਕ ਹੈ ਭੂਆ, ਲਿਆਉਣੀ ਹੈ ਫਿਰ ਮੈਂ।
ਕਦ ਨਹੀਂ ਜਾਏਂਗੀ?
ਸਕੂਟਰੀ ਤੇ ਜਾਊਂਗੀ।
ਲੈ ਓਹੋ, ਫਿਰ ਫਿਰ ਸਕੂਟੀ ਤੇ? ਸਕੂਟੀ ਕੋਈ ਪਾਣੀ ਨਾਲ ਨਹੀਂ ਚੱਲਦੀ, ਤੇਲ ਨਾਲ ਚੱਲਦੀ ਹੈ, ਤੇਲ ਨਾਲ।
ਤੇ ਭੂਆ ਦੂਰ ਵਾਹਵਾ ਇੱਥੋਂ, ਮੈਂ ਤੁਰ ਕੇ ਜਾਂਦੀ, ਮੈਂ ਤਾਂ ਰਾਤ ਹੋ ਜੂਗੀ, ਸ਼ਾਮ ਹੋ ਜੂਗੀ। ਹੁਣ ਦੀ ਤੁਰੀ ਫੇਰ ਫੇਰ ਤੁਸੀਂ ਕਹੋਗੇ ਵੀ ਛੇਤੀ ਨਹੀਂ ਆਈ। ਉਹ ਮੈਂ ਕੋਈ ਦਾਈ ਨੂੰ ਹੱਥ ਤਾਂ ਲਾਉਣ ਨਹੀਂ ਜਾਣਾ, ਦਵਾਈ ਲੈਣ ਜਾਣੀ ਹੈ, ਦੂਰ ਵਾਹਵਾ ਪੰਜ ਛੇ ਕਿਲੋਮੀਟਰ ਤੁਰ ਕੇ ਜਾਊਂਗੀ ਤਾਂ ਹਨੇਰਾ ਹੋ ਜੂਗਾ।
ਅਸੀਂ ਤਾਂ ਬਾਈ ਦਸ ਦਸ ਕਿਲੋਮੀਟਰ ਪੈਦਲ ਤੁਰ ਕੇ ਜਾਂਦੀਆਂ ਹੁੰਦੀਆਂ ਸੀਗੀਆਂ, ਸਾਡੇ ਤਾਂ ਕਦੀ ਗੜਾ ਨਹੀਂ ਪਿਆ, ਅਸੀਂ ਤਾਂ ਕਦੇ ਥੱਕੀਆਂ ਨਹੀਂ।
ਭੂਆ ਤੁਹਾਡੇ ਵੇਲੇ ਜ਼ਮਾਨੇ ਹੋਰ ਸੀ ਭੂਆ, ਹੁਣ ਨਹੀਂ ਉਹ ਹੁੰਦਾਗਾ।
ਹੁਣ ਵੀ ਮੈਂ ਪੈਦਲ ਹੀ ਆਈ ਹਾਂ। ਛੇਤੀ ਆ ਜੀ।
ਹਾਂ ਕੋਈ ਨਹੀਂ, ਛੇਤੀ ਆ ਜਾਊਂਗੀ ਮੈਂ। ਠੀਕ ਆ, ਚਲੋ ਤੁਸੀਂ ਬੈਠੋ ਆਰਾਮ ਕਰੋ, ਮੈਂ ਦਵਾਈ ਲਿਆਵਾਂ ਤੁਹਾਡੀ।
ਹਾਂ ਜਾ ਜਾ।
ਬੜੀ ਕੰਜੂਸ ਹੈ।
ਸਕੂਟੀ ਤੇ ਗਈ ਆ, ਸੌ ਦਾ ਤੇਲ ਤੂੰ ਆਊਗੀ, ਸੌ ਰੁਪਇਆ ਫੇਰ ਲੱਗ ਜਾਊਗਾ। ਬਾਈ ਇਹ ਨਹੀਂ ਮੇਰੇ ਭਰਾ ਨੂੰ, ਇਹ ਤਾਂ ਮੇਰਾ ਭਰਾ ਜਿੰਨਾ ਕਮਾਉਂਦਾ, ਜਿੰਨਾ ਭਤੀਜਾ ਕਮਾਉਂਦਾ, ਸਾਰੇ ਦੇ ਸਾਰੇ ਪੈਸੇ ਸ਼ਾਮ ਨੂੰ ਸਾਫ਼ ਕਰਕੇ ਸੌਂਦੇ ਐ। ਐ ਨਹੀਂ ਦੋ ਰੁਪਏ ਇਕੱਠੇ ਕਰਕੇ ਸਾਡੇ ਕੰਮ ਆਣਗੇ। ਅੱਜ ਕੱਲ੍ਹ ਤਾਂ ਨਾ ਜਿੰਨੇ ਘਰ ਦੇ ਜੀ ਆਉਂਦੇ ਐ ਉਨੇ ਜਾਣੇ ਕਮਾਉਂਦੇ, ਫਿਰ ਜੱਗ ਦਾ ਪਾਰ ਪੈਂਦੀ ਐ। ਲੇਕਿਨ ਇਹਨਾਂ ਨੂੰ ਕੋਈ ਮਤਲਬ ਨਹੀਂ, ਇਹਨਾਂ ਨੂੰ ਤਾਂ ਐ ਵੀ ਜਿਹੜਾ ਕਮਾ ਰਿਹਾ ਸ਼ਾਮ ਨੂੰ ਖਤਮ ਕਰਕੇ ਫਿਰ ਸੋਈਏ। ਤਾਂ ਹੀ ਤਾਂ ਮੇਰਾ ਭਰਾ ਪੰਗਲਦਾ ਨਹੀਂ, ਦਿਨੋਂ ਦਿਨ ਦਿਨੋਂ ਦਿਨ ਦਿਨੋਂ ਦਿਨ ਦਿਨੋਂ ਦਿਨ ਪਤਲਾ ਹੀ ਹੋ ਜਾਂਦਾ। ਵੀਰੇ ਤੇਰੇ ਕੀ ਹੋ ਗਿਆ? ਨਹੀਂ ਭੈਣੇ ਕੁਛ ਨਹੀਂ। ਲੈ ਉਹ ਕੀ ਦੱਸਿਆ ਮੈਨੂੰ, ਮੈਂ ਕਰਕੇ ਜਾਊਂਗੀ ਇਹਨਾਂ ਨੂੰ ਸੂਤ, ਆਣ ਦੇ ਇਹਨੂੰ ਦਵਾਈ ਲੈ ਕੇ। ਲੈ ਸੋ ਜਾ ਥੋੜੀ ਦੇਰ, ਮੈਂ ਤਾਂ ਰੈਸਟ ਕਰਾਂ।
ਲੈ ਭੂਆ ਤਾਂ ਸੁੱਤੀ ਪਈ, ਜਗਾ ਹੀ ਲਵਾਂ। ਭੂਆ, ਓ ਭੂਆ, ਨੀਂਦ ਆ ਗਈ ਸੀ ਕਿ?
ਹਾਂ।
ਨਾਲਿਆਂ ਦੇ ਨੀਂਦ ਨਹੀਂ ਆਉਂਦੀ। ਆ ਲਓ ਫੜੋ ਤੁਹਾਡੀ ਦਵਾਈ ਤੇ ਆ ਕੋਲਡ ਡਰਿੰਕ।
ਆਹ ਕਿਹਦੇ ਵਾਸਤੇ ਲੈ ਕੇ ਆਈ ਐ?
ਤੇ ਇਹ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ, ਇੱਕ ਮੈਂ ਪੀ ਲਈ ਸੀਗੀ, ਗਰਮੀ ਬਹੁਤ ਹੈ, ਪੈਰਾਂ 'ਚ ਦਰਦ ਹੋਣ ਲੱਗ ਗਿਆ, ਗਲਾ ਸੁੱਕਣ ਲੱਗ ਗਿਆ ਸੀ। ਮੈਂ ਕਿਹਾ ਚੱਲ ਇੱਕ ਭੂਆ ਵਾਸਤੇ ਲੈ ਜੰਨੀ ਆ, ਇੱਕ ਮੈਂ ਪੀ ਲੈਣੀ ਆ। ਪੀ ਲਓ।
ਫਿਰ ਫਿਰ ਖਰਚਾ ਕਰਿਆ ਈ?
ਤੇ ਹਾਏ ਭੂਆ,
ਤੁਸੀਂ ਨਹੀਂ ਟਲੇ ਫਿਰ।
ਗਲ ਸੁੱਕਣ ਲੱਗ ਗਿਆ ਸੀ, ਮੈਂ ਮਰ ਜਾਂਦੀ ਉੱਥੇ ਫੇਰ, ਇੱਥੇ ਮੈਂ ਦਵਾਈ ਪਹੁੰਚਦੀ ਨਾ ਤੇਰੇ ਕੋਲੇ ਫੇਰ।
ਤੂੰ ਐ ਕਰ, ਆ ਨਾ ਮੈਂ ਪਿੰਦੀ ਨਹੀਂ, ਆ ਮੈਂ ਬੈਗ 'ਚ ਹੀ ਪਾ ਲੈਣੀ ਆ, ਤੇ ਇਹ ਨਾ ਨਾਲੇ ਤਾਂ ਬੋਤਲ ਮੇਰੇ ਪੋਤੇ ਪੋਤੀ ਪੀ ਲੈਣਗੇ, ਨਾਲੇ ਬੋਤਲ 'ਚ ਸਕੂਲੇ ਪਾਣੀ ਲੈ ਜਾ ਕਰਨਗੇ।
ਹਾਂ ਹਾਂ, ਐਂ ਕੀ ਭੂਆ ਤੁਹਾਡੇ ਬੋਤਲਾਂ ਹੀ ਹੈ ਨਹੀਂ?
ਆ ਸੋਹਣੀ ਐ ਛੋਟੀ ਜੀ, ਮੇਰੇ ਪੋਤੇ ਪੋਤੀ ਨਿੱਕੇ ਨਿੱਕੇ ਐ।
ਅੱਛਾ, ਆ ਤੁਸੀਂ ਪੀ ਲਓ ਭੂਆ, ਤੁਹਾਨੂੰ ਅਸੀਂ ਹੋਰ ਲਿਆ ਦਾਂਗੇ।
ਹੋਰ ਹੋਰ ਕੀ ਫ੍ਰੀ ਚ ਆ ਜੂਗੀ? ਅੱਗੇ ਖਰਚਾ ਕਰਿਆ ਈ।
ਤੁਸੀਂ ਪੀ ਲਓ, ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ, ਇੱਕ ਮੈਂ ਪੀ ਆਈ ਸੀਗੀ ਤੇ ਬਾਕੀ ਆ ਤੁਹਾਡੀਆਂ ਦਵਾਈਆਂ ਵੇਖ ਲਓ। ਇੱਕ ਨੀਂਦ ਇੱਕ ਨੀਂਦ ਵਾਲੀ ਹੈ, ਇੱਕ ਸ਼ੂਗਰ ਵਾਲੀ ਹੈ ਤੇ ਇੱਕ ਦੂਜੀ ਆ।
ਹਾਂ ਦਵਾਈਆਂ ਤਾਂ ਠੀਕ ਐ। ਮੈਂ ਤੈਨੂੰ ਇਹ ਗੱਲ ਦੱਸਾਂ, ਤੁਸੀਂ ਨਾ ਥੋੜਾ ਜਿਹਾ ਨਾ ਹੱਥ ਟੈਟ ਕਰਕੇ ਚੱਲਿਆ ਕਰੋ, ਤੇ ਤੁਸੀਂ ਵੀ ਨਾ ਕੋਈ ਕੰਮ ਲੱਗ ਜਾ ਕਰੇ।
ਹਾਂ
ਬਸ ਇੱਕ ਇੱਧਰ ਵੜ ਗਈ, ਇੱਧਰ ਨਿਕਲ ਗਈ, ਇੱਧਰੋਂ ਵੜ ਗਈ, ਇੱਧਰ ਨਿਕਲ ਗਈ। ਘਰੇ ਜਿੰਨੇ ਜਣੇ ਹੁੰਦੇ ਨਾ, ਜਿੰਨੇ ਜਣੇ ਸਾਰੇ ਜਣੇ ਕਮਾਉਂਦੇ, ਫਿਰ ਜਾ ਕੇ ਪਾਰ ਪੈਂਦੀ ਐ।
ਹੁਣ ਭੂਆ ਖੇਤ ਜਾ ਕੇ ਝੋਨਾ ਵੱਢਣ ਲੱਗ ਜਾ। ਘਰ ਦਾ
ਝੋਨੇ ਦਾ ਕੌਣ ਕਹਿੰਦਾ ਤੈਨੂੰ ਸਿਲਾਈ ਨਹੀਂ ਆਂਦੀ, ਕਢਾਈ ਨਹੀਂ ਆਂਦੀ?
ਘਰ ਦਾ ਕੰਮ ਹੀ ਮਸਾਂ ਦਾ ਭੂਆ, ਹੈ ਨਹੀਂ ਇੰਨਾ ਟਾਈਮ।
ਕੀ ਕੰਮ ਹੈ? ਦੋ ਜਣੀਆਂ ਦੀਆਂ ਰੋਟੀਆਂ ਬਣਾਈਆਂ, ਚੱਲ ਮੇਰਾ ਭਾਈ ਗੱਲਾਂ ਕਰ ਲੀਆਂ, ਹੋਰ ਕੀ ਤੁਹਾਡੇ ਕੰਮ ਕੀ ਹੈ? ਸਾਡੇ ਵਾਰੀ ਹੁੰਦਾ ਸੀ, ਅਸੀਂ ਆਟਾ ਵੀ ਚੱਕੀ ਨਾਲ ਪੀਸਦੇ, ਪਾਣੀ ਵੀ ਬਾਹਰੋਂ ਲੈ ਕੇ ਆਂਦੇ, ਖੇਤਾਂ 'ਚ ਵੀ ਜਾਂਦੇ। ਤੁਹਾਡੇ ਕੀ ਕੰਮ ਹੈ?
ਭੂਆ ਤਾਂ ਫੇਰ ਸ਼ੁਰੂ।
ਬਣਾ ਲੀਆਂ ਤੇ ਖਾ ਲੀਆਂ।
ਭੂਆ ਘਰ ਵਾਸਤੇ ਵੀ ਹਿੰਮਤ ਚਾਹੀਦੀ ਹੈ, ਕੰਮ ਕਰਨਾ ਪੈਂਦਾ ਫੇਰ ਨਿਬੜਦਾ।
ਕੀ ਗੱਲ?
ਨਿਬ
ਹਿੰਮਤ ਸਾਡੇ 'ਚ ਹਿੰਮਤ ਨਹੀਂ? ਅਸੀਂ ਐਵੇਂ ਜਵਾਕ ਜੰਮ ਲਏ, ਐਵੇਂ ਪਾਲ ਲਏ, ਐਵੇਂ ਘਰ ਦਾ ਕੰਮ ਕਰ ਲਿਆ। ਚਾਹੀਦੀ ਹਿੰਮਤ।
ਭੂਆ ਸਵੇਰੇ ਉੱਠਦੇ ਸੌ ਕੰਮ ਤਿਆਰ ਹੁੰਦੇ ਆ। ਪਹਿ ਪਹਿਲਾਂ ਚਾਹ ਬਣਾਉਣੀ ਹੈ, ਫਿਰ ਝਾੜੂ ਪੋਚਾ, ਜਵਾਕਾਂ ਨੂੰ ਸਕੂਲ ਤੋਰਨੇ ਆ, ਸਾਰਾ ਕੰਮ ਦੇਖਣਾ ਪੈਂਦਾ।
ਕੀ ਕੰਮ ਹੁੰਦੇ ਆ?
ਬਾਅਦ ਚ ਲੀੜਾ ਕੱਪੜਾ ਧੋਣੀ ਆ, ਕੋਈ ਪਸ਼ੂ ਪਸਾਰ ਉਹਨੂੰ ਵੇਖਣਾ ਪੈਂਦਾ।
ਨਹੀਂ ਅਸੀਂ ਨੌਕਰ ਲਾ ਰੱਖੇ ਐ?
ਤੇ ਮੈਂ ਐਂ ਤਾਂ ਨਹੀਂ ਕਹਿੰਦੀ ਭੂਆ, ਕੰਮ ਘਰ ਦਾ ਵਾਧੂ ਹੋ ਜਾਂਦਾ, ਫਿਰ ਆਥਣੇ ਤਿੰਨ ਵਜੇ ਫੇਰ ਡੰਗਰ ਪਸ਼ੂਆਂ ਦਾ ਹੋ ਜਾਂਦਾ, ਘਰ ਦਾ ਹੋ ਜਾਂਦਾ, ਜਵਾਕ ਆ ਜਾਂਦੇ ਉਹਨਾਂ ਨੂੰ ਚਾਹ ਪਾਣੀ ਹੋ ਜਾਂਦਾ।
ਨਹੀਂ ਬਸ ਕਰ ਨੀ ਬਾਬਾ, ਤੈਨੂੰ ਨਹੀਂ ਕੋਈ। ਮੇਰੀ ਜ- ਅਹ ਭਾਬੀ ਹੁੰਦੀ ਸੀ ਨਾ, ਕਦੀ ਨਹੀਂ ਬੋਲਦੀ ਸੀ ਮੇਰੇ ਅੱਗੇ।
ਭੂਆ ਮੈਂ ਬੋਲਦੀ ਨਹੀਂ, ਮੈਂ ਸਮਝਾਉਣੀ ਆ ਤੁਹਾਨੂੰ, ਕੰਮ ਬਹੁਤ ਹੋ ਜਾਂਦਾ ਘਰਾਂ ਦੇ।
ਹਾਂ ਸਮਝਾਉਣੀ ਤੂੰ ਵੱਡੀ ਪ੍ਰਧਾਨ, ਮੇਰੇ ਤੋਂ ਤੂੰ ਵੱਡਮਾ ਹੋ ਗਈ।
ਨਹੀਂ ਭੂਆ, ਵੱਡੇ ਤਾਂ ਤੁਸੀਂ ਰਹੋਗੇ, ਮੈਂ ਤਾਂ ਵੈਸੇ ਤੁਹਾਨੂੰ ਦੱਸਦੀ ਸੀ ਵੀ ਕੰਮ ਬਹੁਤ ਹੈ। ਹੁਣ ਤੁਸੀਂ ਰਹੋਗੇ ਕੋਈ ਦੋ ਚਾਰ ਦਿਨ, ਤੁਹਾਨੂੰ ਪਤਾ ਲੱਗ ਜੂ ਵੀ ਕੰਮ ਕਿੰਨਾ ਗਾ। ਉਰੀ ਵਾਂਗੂ ਘੁੱਕੀ ਦਾ ਸਾਰਾ ਦਿਨ।
ਚੱਲ ਬਸ ਕਰ, ਬਥੇਰਾ ਤੂੰ ਮੈਨੂੰ ਗਿਆਨ ਦੇਤਾ।
ਹਾਂ
ਮੈਂ ਦਵਾਈ ਲੈਣੀ ਹੈ, ਰੋਟੀ ਬਣਾ ਲੈ।
ਹਾਂ, ਚੱਲ ਰੋਟੀ ਬਣਾਉਣੀ ਆ ਮੈਂ। ਤੇ ਰੋਟੀ 'ਚ ਕੀ ਕੀ ਬਣਾਵਾਂ, ਕੀ ਬਣਾਈਏ ਹੁਣ?
ਹਾਂ ਹੁਣ ਤੂੰ ਧਿਆਨ ਨਾਲ ਸੁਣ ਵੀ ਤੂੰ ਰੋਟੀ ਬਣਾਏਂਗੀ, ਫਿਰ ਵੀ ਅਕਸਰ ਮੈਂ ਮੇਰੇ ਪੇਕੇ ਆਈ ਆ ਵੀ ਧੀਆਂ ਨੂੰ ਹੁੰਦਾ ਹੀ ਹੈ।
ਹਾਂ ਤੇ ਹਾਂ ਹਾਂ, ਘਰ ਤੁਹਾਡਾ ਵੀ ਹੈ, ਓਨਾ ਹੀ ਘਰ ਤੁਹਾਡਾ ਹੈ। ਹਾਂ ਹਾਂ ਹਾਂ।
ਹਾਂ ਤੂੰ ਐ ਕਰੀ, ਇੱਕ ਤਾਂ ਸ਼ਾਹੀ ਪਨੀਰ ਦੀ ਸਬਜ਼ੀ ਬਣਾ ਲਈ,
ਅੱਛਾ।
ਇੱਕ ਨਾ ਜਦੋਂ ਰੋਟੀ ਬਣਾਵੇ ਨਾ ਪਰੌਂਠੇ ਬਣਾ ਲਈ, ਸਾਰੇ ਪਾਸੇ ਦੋਨੇ ਪਾਸੇ ਘਿਓ ਲਾ ਕੇ।
ਹਾਂ,
ਕਿਉਂ ਘਰੇ, ਹਾਂ ਘਰੇ ਤਾਂ ਮੈਂ ਸੁੱਕੀ ਰੋਟੀ ਖਾਂਦੀ ਆ, ਤੇ ਕੜਾਹ ਖਾਣ ਨੂੰ ਤਾਂ ਮੇਰਾ ਬਥੇਰਾ ਜੀ ਕਰਦਾ, ਖੀਰ ਖਾਣ ਨੂੰ ਕਰਾਂ ਕੀ, ਅੱਗ ਲੱਗਣਾ, ਸ਼ੂਗਰ ਹੋ ਗਿਆ, ਮੈਂ ਖਾ ਨਹੀਂ ਸਕਦੀ।
ਦੇਸੀ ਘਿਓ ਦੇ? ਹਾਂ। ਅੱਛਾ। ਹਾਂ। ਅੱਛਾ। ਹਾਂ, ਪਕੌੜੇ ਬਣਾ ਲਾ।
ਪਕੌੜੇ ਬਣਾ ਲਈ। ਹਾਂ।
ਹਾਂ, ਅੱਛਾ, ਤੇ ਹੁਣ ਭੂਆ ਖਰਚਾ ਨਹੀਂ ਹੁੰਦਾ ਹੈ?
ਕੀ ਗੱਲ, ਮੇਰੇ ਭਰਾ ਦਾ ਘਰ ਹੈ।
ਹੁਣ ਖਰਚਾ ਨਹੀਂ ਹੁੰਦਾ। ਨਹੀਂ ਸ਼ਾਹੀ ਪਨੀਰ ਉਹੀ ਆਉਂਦਾ ਹੈਗਾ ਭਲਾ ਪੁੱਛਣ ਵਾਲਾ ਹੋਵੇ। ਤੇ ਜੇ ਪਕੌੜੇ ਬਣਾਵਾਂਗੇ ਤਾਂ ਸੌ ਲਟਰ ਪਟਰ। ਪਹਿਲਾਂ ਸਬਜ਼ੀ ਪਤਾ ਪੁੱਛੀ ਇੱਥੇ ਕਿੰਨੀ ਮਹਿੰਗੀ ਹੈ ਹਰੀ, ਉਹ ਵੀ ਤਾਂ ਖਰਚਾ ਹੋਊਗਾ ਹੀ ਹੈ। ਹਰੀ ਸਬਜ਼ੀ ਵੇਸਣ ਕਿੰਨਾ ਮਹਿੰਗਾ, ਦੋ ਢਾਈ ਸੌ ਰੁਪਏ ਕਿੱਲੋ ਉਹ ਹੈਗਾ, ਕਿੰਨਾ ਖਰਚਾ ਆਊਗਾ ਪਕੌੜਿਆਂ ਤੇ। ਸ਼ਾਹੀ ਪਨੀਰ ਹੋ ਗਿਆ। ਤੇ ਸੱਚ ਜਿਹੜਾ ਇਹ ਹਲਵਾ ਤੂੰ ਕਹਿੰਦੀ ਆ, ਇਹ ਚੱਲ ਹਲਵਾ ਤਾਂ ਮੈਂ ਬਣਾ ਲੂੰਗੀ, ਤੇ ਤੁਹਾਨੂੰ ਤਾਂ ਸ਼ੂਗਰ ਹੈ। ਤੇ ਚੱਲ ਅੱਛਾ, ਸਹੀ ਹੈ ਸਹੀ ਹੈ ਭੂਆ, ਵਧੀਆ, ਹੁਣ ਖਰਚਾ ਨੀ ਲੱਗਦਾ।
ਮੈਂ ਤਾਂ ਮਨਾ ਹੀ ਕਰਤਾ।
ਚੱਲ ਤੁਹਾਨੂੰ ਸ਼ੂਗਰ ਹੈ ਨਾ, ਤੇ ਸ਼ੂਗਰ ਫ੍ਰੀ ਇੱਕ ਖੰਡ ਆਉਂਦੀ, ਮੈਂ ਉਹਦਾ ਬਣਾ ਲੂੰਗੀ ਹਲਵਾ ਤਾਂ। ਹੈਂ
ਚੱਲ ਤੂੰ ਉਹਦਾ ਰਹਿਣ ਦੇ, ਕਿਤੇ ਸ਼ੂਗਰ ਨਾ ਵੱਧ ਜੇ, ਫਿਰ ਮੈਂ ਮਸਾਂ ਤਾਂ ਦਵਾਈਆਂ ਮੰਗਾਈਆਂ।
ਭੂਆ, ਮਰੂ ਮਰੂ ਕਰੇ ਚ ਕੁਛ ਨਹੀਂ ਹੁੰਦਾਗਾ, ਕੁਛ ਨਹੀਂ ਨਾਲ ਲੈ ਕੇ ਜਾਣਾ। ਇਹ ਜਿਹੜਾ ਤੁਸੀਂ ਧਨ ਇਕੱਠਾ ਕਰੀ ਜਾਂਦੇ ਨਾ, ਇਹ ਤੁਹਾਡਾ ਧਨ ਇਕੱਠਾ ਕਰਿਆ ਲੋਕ ਹੀ ਵਰਤਣਗੇ। ਤੁਸੀਂ ਤਾਂ ਐਵੇਂ ਕੰਜੂਸੀ ਕਰਦੇ ਹੋ। ਬੰਦਾ ਆਉਂਦਾ ਕਮਾਉਂਦਾ ਕਾਹਦੇ ਵਾਸਤੇ ਆ? ਆਪਦੇ ਵਾਸਤੇ।
ਆਵੇ ਦੁਨੀਆ ਤੇ ਕਮਾਵੇ ਤੇ ਆਪ ਖਾਵੇ, ਨਾ ਕਿ ਲੋਕ ਖਾਣ। ਤੁਸੀਂ ਤਾਂ ਕੰਜੂਸੀ ਕਰੀ ਜਾਂਦੇ ਹੋ ਤੇ ਉਹ ਕੋਠੇ ਭਰ ਭਰ ਕੇ ਰੱਖਿਆਂ ਦਾ ਕੀ ਫਾਇਦਾ ਜਦੋਂ ਤੁਸੀਂ ਤਾਂ ਕੰਜੂਸੀ ਕਰ ਕਰਕੇ ਤੁਰ ਜਾਓਗੇ ਦੁਨੀਆ ਤੋਂ। ਹੈਂ, ਕੁਛ ਨਹੀਂ ਪਿਆ ਕੰਜੂਸੀ ਕਰੇ ਚ, ਵਧੀਆ ਰਹੋਗੇ, ਖਾ ਲਓ ਹੰਢਾ ਲਓ, ਬਸ ਉਹੀ ਹੈ। ਚੰਗਾ ਚੋਖਾ ਖਾਓ ਤੇ ਚੰਗਾ ਚੋਖਾ ਹੰਢਾਓ, ਦੋ ਵੇਲੇ ਰੱਬ ਦਾ ਨਾਂ ਲੈ ਲਓ, ਬਸ ਉਹੀ ਨਾਲ ਜਾਊਗਾ ਆਪਣੇ, ਹੋਰ ਕੁਛ ਨਹੀਂ ਜਾਂਦਾ।
ਤੂੰ
ਐਵੇਂ ਕਮਲ ਨਾ ਮਾਰਿਆ ਕਰੋ।
ਤੂੰ ਤੂੰ ਸਹੀ ਕਹਿੰਦੀ ਆ ਪੁੱਤ, ਰੱਬ ਦਾ ਨਾਮ ਤਾਂ ਮੈਂ ਕਦੀ ਲੈਤਾ ਹੀ ਨਹੀਂ।
ਹਾਂ।
ਮੈਨੂੰ ਤਾਂ ਮੇਰੇ ਨਾਲ ਜੇ ਪੜੋਸਣਾ ਕਹਿੰਦੀਆਂ ਨੇ ਨਾ, ਆ ਜਾ ਅੰਮ੍ਰਿਤਸਰ ਚੱਲੀਏ, ਆ ਜਾ ਗੁਰਦੁਆਰੇ ਚੱਲੀਏ, ਮੈਨੂੰ ਐ ਹੁੰਦਾ ਲੈ ਜਾ ਕੇ ਮੱਥਾ ਟੇਕਣਾ ਪਊਗਾ, ਉੱਥੇ ਰੁਪਈਏ ਲੱਗਣਗੇ, ਕਿਸੇ ਮੰਗਤੇ ਮੈਡਮ ਨੂੰ ਦੇਣੇ ਪੈਣਗੇ, ਉੱਥੇ ਰੁਪਈਏ ਲੱਗਣਗੇ।
ਅੱਛਾ। ਹਾਂ। ਅੱਛਾ। ਹਾਂ। ਹਾਏ ਨੀ ਭੂਆ,
ਮੈਂ ਤਾਂ ਕਦੀ ਗਈ ਨਹੀਂ, ਮੈਂ ਤਾਂ ਬਸ ਰੁਪਈਏ ਜੋੜੇ, ਮੈਂ ਤਾਂ ਕਦੀ ਰੋਟੀ ਤੇ ਘਿਓ ਲਾ ਕੇ ਨਹੀਂ ਖਾਇਆ।
ਹਾਏ ਨੀ ਭੂਆ। ਹੂੰ, ਤਾਂ ਹੀ ਤਾਂ ਤੂੰ ਇੱਥੇ ਹੁਣ ਮੰਗ ਲਿਆ। ਚੱਲ ਕੋਈ ਨਹੀਂ, ਅਸੀਂ ਤਾਂ ਬਣਾਵਾਂਗੇ, ਤੈਨੂੰ ਖਵਾਵਾਂਗੇ, ਮੈਂ ਮਨਾ ਨਹੀਂ ਕਰਦੀ, ਪਰ ਨਾ ਥੋੜਾ ਜਿਹਾ ਨਾ ਦਿਮਾਗ ਸੋਚ ਲਿਆ ਕਰ। ਇਹ 'ਚ ਕੋਈ ਤੇਰੇ ਉਹ ਨਹੀਂ ਭਰਿਆਗਾ ਵੀ ਘਾਹ ਭਰਿਆ ਹੋਇਆ ਦਿਮਾਗ ਇੱਥੇ ਨੂੰ ਵਰਤ ਲਿਆ ਕਰ ਵੀ ਆਪਾਂ ਹੀ ਤੁਰ ਜਾਣਾ ਦੁਨੀਆ ਤੋਂ।
ਪੁੱਤ ਤੂੰ ਸਹੀ ਕਹਿੰਦੀ ਆ, ਚੱਲ ਤੂੰ ਐ ਕਰ, ਅੱਜ ਨਾ ਤੂੰ ਨਾ ਘਰੇ ਰੋਟੀ ਨਾ ਬਣਾ, ਅੱਜ ਨਾ ਤੂੰ ਨਾ ਦੱਸ ਕੀ ਖਾਣਾ, ਅੱਜ ਨਾ ਮੈਂ ਬਥੇਰੇ ਪੈਸੇ ਲੈ ਕੇ ਆਈ ਆ, ਤੈਨੂੰ ਮੈਂ ਮੈਂ ਬਾਹਰੋਂ ਮੰਗਾ ਕੇ ਦਿੰਨੀ ਆ, ਬੋਲ ਕੀ ਖਾਣਾ ਹੈ?
ਹਾਂ ਹਾਂ ਹਾਂ। ਅੱਛਾ। ਓਹੋ। ਚੱਲ ਆਪਾਂ ਐਂ ਕਰਦੇ ਹਾਂ, ਆਰਡਰ ਕਰ ਦਿੰਨੇ ਹਾਂ।
ਹਾਂ
ਆਪਣੇ ਤੋਂ ਮੰਗਵਾ ਲਾ ਪੀਜ਼ਾ, ਬਰਗਰ, ਚੌਮੀਨ, ਵੇਸਣ ਵਾਲੀ ਬਰਫੀ ਤੇ ਖੋਆ ਤੇ ਵਾਹਵਾ ਕੁਛ ਮੰਗਵਾ ਲਾ ਆਪਣੇ, ਮੈਂ ਆਰਡਰ ਕਰ ਦਿੰਨੀ ਹਾਂ ਸਾਰਾ ਕੁਛ। ਹੈਂ।
ਪੁੱਤ, ਇਹਦੇ ਤਾਂ ਪੈਸੇ ਬਹੁਤ ਲੱਗਣਗੇ।
ਲੈ ਭੂਆ ਫੇਰ ਉਹੀ ਗੱਲ ਤੇ ਆ ਗਈ।
ਪੁੱਤ ਤੂੰ ਆਪਣੇ ਚੋਕਲੇਟ ਹੀ ਮੰਗਾ ਲੈ।
ਚੱਲ ਰਹਿਣ ਦੇ ਭੂਆ, ਤੁਸੀਂ ਦਵਾਈ ਖਾ ਲਓ, ਮੈਂ ਤਾਂ ਘਰੇ ਹੀ ਬਣਾ ਲੈਣੀ ਆ, ਤੁਸੀਂ ਕੰਜੂਸ ਪੁਣੇ ਤੋਂ ਨਹੀਂ ਬਾਜ ਆਉਂਦੇਗੇ।
ਪੁੱਤ ਇੰਨਾ ਪੈਸਾ ਨਹੀਂ ਲੱਗਦਾ ਮੇਰੇ ਤੋਂ ਭਾਈ, ਥੋੜਾ ਗਣਾ, ਤੂੰ ਤਾਂ ਇੰਨੇ ਗਣਾ ਤੇ ਬਰਗਰ ਪੀਜੇ, ਮੈਂ ਤਾਂ ਨਾਮ ਹੀ ਨਹੀਂ ਸੁਣੇ, ਮੈਨੂੰ ਤਾਂ ਇਹ ਨਹੀਂ ਪਤਾ ਖਾਂਦੇ ਕਿਵੇਂ ਐ, ਤੇ ਤੂੰ ਮੰਗਾ ਦੇਂਗੀ ਫਿਰ ਮੈਂ ਤੇਰੇ ਮੂੰਹ ਨਹੀਂ ਵੇਖੂੰਗੀ।
ਓਹੋ। ਹਾਏ ਤੇ ਭੂਆ ਖਾਵੇਂਗੀ ਤਾਂ ਤੂੰ ਵੀ, ਤੈਨੂੰ ਮੈਂ ਸਿਖਾ ਦੂੰਗੀ ਕਿਵੇਂ ਖਾਂਦੇ ਆ। ਉਹ
ਨਾ ਭਾਈ, ਆਪਦੀ ਰੋਟੀ ਠੀਕ ਹੈ, ਸਿੱਧੀ ਰੋਟੀ ਹੀ ਬਣਾ ਲੈ ਤੂੰ, ਆਪਣੇ ਉਹ ਪਰੌਂਠੇ ਬਣਾ ਲਈ ਬਸ।
ਪੀਜੇ ਦੇ ਤਾਂ ਪੀਸ ਜੇ ਕੱਟ ਕੱਟ ਖਾਂਦੇ, ਮੈਂ ਆਪੇ ਖਵਾ ਦਿੰਦੀ ਤੈਨੂੰ, ਤੂੰ ਮੰਗਵਾਉਂਦੀ। ਚੱਲ ਭੂਆ, ਤੁਸੀਂ ਨਹੀਂ ਕੰਜੂਸ ਪੁਣੇ ਤੋਂ ਬਾਜ ਆਉਂਦੇ, ਤੁਸੀਂ ਦਵਾਈ ਖਾਓ, ਮੈਂ ਤਾਂ ਘਰੇ ਬਣਾ ਲੈਂਦੀ।
ਨਾ ਭਾਈ। ਹਾਂ ਬਣਾ ਬਣਾ।
ਹਾਂ।
ਹਾਂ ਭਾਈ, ਇੰਨਾ ਰੁਪਈਆ ਕਿਉਂ ਲੱਗੇ, ਕਮਾਉਣਾ ਕਿਹੜਾ ਸੌਖਾ ਹੈ। ਇੱਥੇ ਭਾਈ ਮੇਰਾ ਮੁੰਡਾ ਹੱਡ ਪਾਉਂਦਾ ਹੈ, ਇਹਨਾਂ ਦਾ ਫੁੱਫੜ ਨਿਆਰਾ ਕਮਾਉਂਦਾ, ਮੈਂ ਤਾਂ ਆਪ ਲੋਕਾਂ ਦੇ ਖੇਤਾਂ ਜਾ ਕੇ ਕੰਮ ਕਰਦੀ ਆ, ਮੇਰੇ ਤੋਂ ਤਾਂ ਨਹੀਂ ਪੈਸੇ ਲੱਗਦੇ।
ਬਸ।
ਆਪਦੇ ਕੋਲੇ ਹੋਣਗੇ ਤਾਂ ਕਦਰ ਹੋਊਗੀ, ਜੇ ਪੈਸੇ ਨਾ ਹੋਣ ਕੋਈ ਕਦਰ ਵੀ ਨਹੀਂ ਕਰਦਾ, ਕੋਈ ਬੁਲਾ ਕੇ ਰਾਜੀ ਨਹੀਂ। ਹਾਂ।